ਹੋਣੇ ਸਿੱਟੋ ਉਹ ਤੇ ਜਤਿੰਦਰ ਮੁੰਡਾ ਪਤਾ ਕਰ ਕਿਹੜਾ ਜਤਿੰਦਰ ਬੱਗੇਪੁਰਾ ਜਤਿੰਦਰ ਮੁੰਡਾ ਇਹ ਐਸ ਐਚਓ ਜਿਹੜਾ ਸੀ ਜਤਿੰਦਰ ਤੁਸੀਂ ਦੱਸਿਓ ਆਪਣੀ ਸਾਰੀ ਗੱਲ ਤੁਸੀਂ ਸਾਰਾ ਦੱਸ ਦਿਓ ਜੀ ਕਿ ਕਿਵੇਂ ਕੀ ਠੱਗੀ ਕੀਤੀ ਮੇਰਾ ਨਾ ਜੀ ਮੌਜੂਦਾ ਸਰਪੰਚਾ ਪਿੰਡ ਦੋਦੇ ਤੋਂ ਸੋਨੂੰ ਬਰਾੜ ਦੋਬਲਾ ਪਿੰਡ ਤੇ ਮੈਨੂੰ 7 ਤਰੀਕ ਨੂੰ ਚੁੱਕਿਆ ਜੀ ਸੀਗੇ ਮੋਗੇ ਵਾਲੇ ਮਹਨੇ ਵਾਲੇ ਨੇ ਇੰਸਪੈਕਟਰ ਦਲਜੀਤ ਸਿੰਘ ਬਰਾੜ ਨੇ ਇੱਥੇ ਚੋੱਕੇ ਤੇ ਮੈਨੂੰ ਲੈ ਕੇ ਉੱਥੇ ਜੀ ਮੋਗੇ ਲੈ ਗਏ ਮੋਗੇ ਦੇ ਮੁਣਕੇ ਉਹਨਾਂ ਨੇ ਬਾਗੇ ਪੁਰਾਣੇ ਕਿ ਇਹ ਪੁਰਾਣੇ ਪਰਚੇ ਜਨਮਜਿਤ ਕਰਕੇ ਤੇ ਮੈਨੂੰ ਅਰੈਸਟ ਪਾਤੀ ਉਹਨਾਂ ਨੇ ਤੋਂ ਉਹ ਦੋਸਤ ਬਾਅਦ ਮੈਨੂੰ ਜੇਲ੍ਹ ਭੇਜਤਾ ਉਹਨਾਂ ਨੇ ਇਹਨੂੰ ਕੋਈ ਰਿਵਿਓ ਕਿਸਤ ਨਹੀਂ ਅਰੇ ਹਾਈ ਜੀ ਜਮਾਨਤ ਮਿਲੀ ਹੈ ਜੀ ਬੀਲ ਮਿਲੀ ਮੈਨੂੰ ਇਹ ਗੱਲ ਹੈ ਕਿ ਆ ਇਹਦਾ ਕੋਈ ਲੈਣਾ ਦੇਣਾ ਬਾਗੇ ਪੁਰਾਣੇ ਨਾਲ ਨਹੀਂ ਕੋਈ ਲੈਣਾ ਦੇਣਾ ਮੋਗੇ ਜ਼ਿਲ੍ਹੇ ਨਾਲ ਨਹੀਂ ਉਥੇ ਇਹਨਾਂ ਨੇ ਕੀ ਕੀਤਾ ਜਿਹੜੀ ਡੀਜੀਪੀ ਨੇ ਪਲੈਨਿੰਗ ਕੀਤੀ ਸੀ ਕਿ ਆ ਨਾਲ ਦੇ ਜ਼ਿਲ੍ਹਿਆਂ ਚੋਂ ਐਸਐਸਪੀ ਨੂੰ ਨਾਲ ਜੋੜ ਲਿਆ ਕਿ ਤੁਸੀਂ ਪੁਲਿਸ ਲੈ ਕੇ ਆਓ ਇੱਥੋਂ ਚੱਕ ਕੇ ਲੈ ਜਾਓ ਫਿਰ ਇਲੈਕਸ਼ਨ ਕਮਿਸ਼ਨ ਦਾ ਕੰਟਰੋਲ ਹੀ ਰਹੂਗਾ ਕਿਉਂਕਿ ਉਹ ਉਹਨਾਂ ਨੇ ਮੰਨ ਸੀ ਕਿ ਇਲੈਕਸ਼ਨ ਕਮਿਸ਼ਨ ਕੱਲਾ ਡਿਸਟ੍ਰਿਕਟ ਤਰਨਤਾਰਨ ਦਾ ਪਰ ਉਹਨਾਂ ਐ ਨਹੀਂ ਪਤਾ ਕਿ ਤਰਨਤਾਰਨ ਦੇ ਵਿੱਚੋਂ ਚੱਕ ਕੇ ਲੈ ਕੇ ਜਾਓਗੇ ਤਾਂ ਇਲੈਕਸ਼ਨ ਕਮਿਸ਼ਨ ਦਾ ਹੋਣੂਗਾ ਸੋ ਆ ਜਿਹੜੀ ਪਲੈਨਿੰਗ ਜਿੰਨੇ ਵੀ ਸਾਡੇ ਬੰਦੇ ਚੱਕੇ ਐ ਉਹਨਾਂ ਨੇ ਅਲੱਗ-ਅਲੱਗ ਜ਼ਿਲ੍ਹਿਆਂ ਦੀ ਪੁਲਿਸ ਬੁਲਾ ਕੇ ਤੇ ਜਿਹੜਾ ਸਾਡੇ ਮੇਨ ਸਰਪੰਚ ਆਈ ਹੈ ਤੇ ਮੇਨ ਬੰਦੇ ਸਾਡੇ ਚੱਕ ਕੇ ਲੈ ਗਏ ਤੇ ਅੱਜ ਜੱਜ ਸਾਹਿਬ ਨੇ ਬੜਾ ਝਾੜ ਪਾਈ ਉਹਨਾਂ ਨੂੰ ਕਿਉਂਕਿ ਤੂੰ ਦੇਖ ਲਓ ਤਿੰਨ-ਤਿੰਨ ਚਾਰ-ਚਾਰ ਝੂਠੇ ਕੇਸ ਲਗਾਤਾਰ ਅਲਾਈ ਜਾਂਦੇ ਆ ਹੁਣ ਵੀ ਇਹ ਕੱਲ ਇਹਨੂੰ ਛੁੱਟ ਕੇ ਜ਼ਮਾਨਤ ਹੋਈ ਹੈ ਅੱਜ ਫਿਰ ਕਿਸੇ ਕੇਸ 'ਚ ਨਾਮਿਨੇਟ ਕੀਤਾ ਕੱਲ ਜਿਹੜਾ ਗੱਲ ਪਰਚਾ ਕੀਤਾ ਵਾ ਇਚਵੀਆ ਪੰਜੀਆਂ ਯਾਨਾਂ ਦੇ ਉਹਦੇ ਵਿੱਚ 12 ਜਿਹੜੇ ਬਾਈ ਨੇਮ ਨਾ ਹੈਗਾ ਵਾ ਮੇਰੇ ਤੇ ਮਤਲਬ ਬਾਈ ਨੇਮ ਕੀਤਾ ਜੀ ਯਾਨੀ ਇੱਕ ਹੋਰ ਮਾਮਲਾ ਦਰਜ ਕਰ ਇੱਕ ਹੋਰ ਮਾਮਲਾ ਕੱਲ ਦਾ ਦਰਜ ਹੋ ਗਿਆ ਜੀ ਅਚਾ ਮਾਮਲਾ ਮਾਮਲਾ ਜਿਹੜਾ ਦਰਜ ਕੀਤਾ ਹੈ ਘੜ ਤੋਂ ਘੱਟ ਇਹਨਾਂ ਦਾ ਧਿਆਨ ਰੱਖ ਲੈਣ ਉਦੋਂ ਆ ਜੇਲ੍ਹ ਚ ਫੜੀ ਬੈਠੇ ਸੀ ਇਹਨੂੰ ਹੁਣ ਜਿਹੜੇ ਬੰਦੇ ਆ ਜੇਲ੍ਹ ਛੋਏ ਇਹਨਾਂ ਨੇ ਉਹਦੇ ਤੇ ਫਿਰ ਤੋਂ ਕਰਤਾ ਬਿਗੈਰ ਸੋਚੇ ਸਮਝੇ ਆ ਸੋਚਦੇ ਕਿ ਇੱਕ ਬੇਲ ਹੋਊਗੀ ਫਿਰ ਦੂਜੇ ਪਰਚਾ ਹੋ ਜਾਊਗਾ ਤੇ ਜੇ ਤੀਜੀ ਦੂਜੀ ਬੇਲ ਹੋ ਗਈ ਤੀਜਾ ਕਰਚਾ ਕਰਦਾਂਗੇ ਆ ਰਾਜਨੀਤੀ ਚੱਲ ਰਹੀ ਹੈ ਪੰਜਾਬ ਦੀ ਆ ਹਾਲੇ ਪਾਸੇ ਅਸੀਂ ਕਹਿ ਰਹੇ ਹਾਂ ਅਸੀਂ ਸਰਕਾਰਾਂ ਵੀ ਹੰਡਾਈ ਹੈ ਕਦੇ ਇਹੋ ਜਿਹਾ ਲਾ ਸੋਚੀ ਸੀ ਇਹ ਹੋਊਗਾ ਮੈਂ ਅਜੇ ਤੱਕ ਅੱਜ ਤੱਕ ਪੁਲਿਸ ਨੂੰ ਐਨੇ ਕਾਨੂੰਨ ਦੀ ਉਹ ਲਗਣਾ ਕਰਨੀ ਮੈਂ ਅਜੇ ਤੱਕ ਨਹੀਂ ਦੇਖੀ ਭਾਈ ਜੀ ਜਦੋਂ ਤੁਹਾਨੂੰ ਗ੍ਰਿਫਤਾਰ ਕੀਤਾ ਕੁਝ ਕਹਿੰਦੇ ਸੀਗੇ ਵੀ ਇਲੈਕਸ਼ਨ ਦੇ ਵਿੱਚ ਸਰਗਰਮ ਹੋ ਤੁਸੀਂ ਤੁਸੀਂ ਤਾਂ ਬਹੁਤ ਚਿਰ ਤੋਂ ਲੱਗੇ ਹੋਏ ਮੈਂ ਤਾਂ ਨਹੀਂ ਕੋਈ ਗੱਲਬਾਤ ਹੋਈ ਜਾਂ ਤੁਹਾਨੂੰ ਉਹਨਾਂ ਨੇ ਕੋਈ ਟਾਰਚਰ ਕੀਤਾ ਹੋਵੇ ਇਹ ਸਾਰੇ ਇਹ ਵੀ ਮਤਲਬ ਕਹਿੰਦੇ ਵੀ ਮਤਲਬ ਉਤੋਂ ਘਮੇ ਇਹੋ ਗੱਲ ਕਹਿੰਦੇ ਹੋਗੇ ਕਿ ਕਹਿੰਦੇ ਵੀ ਬੇਮਾਸ ਮਤਲਬ ਸਾਡੀ ਹੀ ਗੰਬਾਸ ਦੀ ਗੱਲ ਦੀ ਹੈਗੀ ਅੱਛਾ ਮਲਾਲੀਮ ਕਹਿੰਦੇ ਸਾਡੇ ਵਾਸਤੇ ਸਾਡੇ ਵਾਸਤੇ ਹੀ ਕਹਿੰਦੀ ਗੱਲ ਹੈ ਨਹੀਂ ਵੀ ਮਤਲਬ ਤੁਸੀਂ ਮਤਲਬ ਆਪਣੇ ਹਲਕਾ ਵਿਧਾਇਕ ਨਾਲ ਜਿਹੜੇ ਮਤਲਬ ਹਰਮੀਤ ਸਿੰਘ ਸੰਧੂ ਨਾਲ ਗੱਲ ਕਰੋ ਕਹਿੰਦੇ ਤੁਸੀਂ ਅੱਛਾ ਇਹ ਗੱਲ ਆਖੀ ਹਾਂ ਕਹਿੰਦੇ ਵੀ ਸਾਡੇ ਵਸੋਂ ਨਹੀਂ ਮਤਲਬ ਸੋਸ ਦੀ ਗੱਲ ਕੋਈ ਨਹੀਂ ਹੈਗੀ ਤੁਸੀਂ ਹਰਮੀਤ ਨਾਲ ਹੀ ਗੱਲ ਕਰ ਸਕਦੇ ਕਰ ਸਕਦੇ ਹਰਮੀਤ ਸਿੰਘ ਦਾ ਨਾਮ ਆ ਰਿਹਾ ਵੀ ਇਹੀ ਕਰਵਾ ਰਿਹਾ 100% ਲਿਸਟਾਂ ਬਣਾਉਂਦਾ ਹੈ ਇਲੈਕਸ਼ਨ ਤੋਂ ਪਹਿਲੇ ਵੀ ਉਹਨੇ ਲਿਸਟ ਬਣਾਈ ਸੀ ਕਿ ਵਰਕਰਾਂ ਜਿਨ੍ਹਾਂ ਨੂੰ ਫੜ ਕੇ ਅੰਦਰ ਕਰਨਾ ਹੈ ਉਹੀ ਉਹਨੇ ਐਸਐਸਪੀ ਗਰੇਵਾਲ ਨੂੰ ਦਿੱਤੀ ਸੀ ਉਹ ਪਲੈਨਿੰਗ ਨਾਲ ਸਾਰੇ ਬੰਦੇ ਸਾਡੇ ਮੇਨ ਚੱਕ ਕੇ ਲੈ ਕੇ ਗਏ ਸੀ ਤੇ ਹੁਣ ਵੀ ਹਰਮੀਤ ਹੀ ਕਰ ਜਾਂਦਾ ਕਿਉਂਕਿ ਇੰਨਾ ਘਬਰਾ ਗਿਆ ਕਿ ਇੰਨੇ ਧਾਂਦਲੀ ਦੇ ਬਾਅਦ ਵੀ ਅਸੀਂ ਬਹੁਤ ਜਿਆਦਾ ਪਿੰਡਾਂ ਚੋਂ ਲੀਡ ਕੀਤਾ ਤੇ ਉਸ ਉਸ ਕਰਕੇ ਹੁਣ ਕਹਿੰਦਾ ਮੈਂ ਇਹਨੂੰ ਸਬਕ ਸਿਖਾਉਂਗਾ ਤੇ ਹੁਣ ਸਾਰੇ ਬੰਦੇ ਧਮਕਾ ਰਹੇ ਸਾਰਿਆਂ ਨੂੰ ਮਤਲਬ ਚੋਣ ਤੋਂ ਪਹਿਲੇ ਵੀ ਤੇ ਹੁਣ ਹੈਰਾਨੀ ਦੀ ਗੱਲ ਆ ਹੁਣ ਵੀ ਹੁਣ ਤਾਂ ਜਿੱਤ ਗਿਆ ਹੈ ਪਰ ਉਹ ਫਰਸਟ੍ਰੇਸ਼ਨ ਹੀ ਨਿਕਲ ਗਈ ਉਹਦੇ ਵਿੱਚ ਕਿ ਮੈਨੂੰ ਇੰਨੀਆਂ ਘੱਟ ਵੋਟਾਂ ਕਿਉਂ ਪਈਆਂ ਪਿੰਡਾਂ 'ਚ ਤੇ ਹੁਣ ਉਹ ਲੱਗਿਆ ਇਹਨਾਂ ਸਾਰਿਆਂ ਦੇ ਪਰਚੇ ਦੇ ਇੱਕ ਤੋਂ ਬੇਲੋਂ ਦੀਆਂ ਦੂਜੇ ਦੇ ਕਰ ਦਿੰਦੇ ਤੁਹਾਨੂੰ ਕੋਈ ਡਾਇਰੈਕਟ ਫੋਨ ਆਇਆ ਸੀ ਕਦੀ ਇਹਨਾਂ ਦਾ ਵੀ ਤੁਸੀਂ ਸਾਡੇ ਨਾਲ ਚੱਲੋ ਪਈ ਅਕਾਲੀ ਦਲ ਨੂੰ ਛੱਡ ਦਿਓ ਸਰ ਮਤਲਬ ਬੰਦਿਆ ਰੇ ਸੁਣਾ ਹੁੰਦੇ ਰੇ ਵੀ ਮਤਲਬ ਸਾਡੇ ਨਾਲ ਮਿਲੋ ਮਤਲਬ ਪਾਰਟੀ ਜੁਆਇਨ ਕਰੋ ਪਾਰਟੀ ਵਿੱਚ ਆਓ ਤੁਸੀਂ ਕੀਤਾ ਨਹੀਂ ਨਹੀਂ ਜੀ ਮੈਂ ਕਦੀ ਵੀ ਨਹੀਂ ਕਹਣਾ ਅੱਗੇ ਕੀਤਾ ਨਾ ਗਾਂ ਕਰੂੰਗਾ ਕਾਲੀ ਦਲ ਦੇ ਨਾਲ ਅਕਾਲੀ ਦਲ ਦੇ ਵਿੱਚ ਰਵਾਂਗੇ ਜੀ ਦਾ ਮਾਣ ਹੈ ਅੱਜ ਤੱਕ ਵੀਰ ਦੇ ਬਾਰੇ ਕੀ ਕਹੋਗੇ ਕੀ ਮੈਂ ਮੈਂ ਉਹੀ ਕਹਿਣਾ ਚਾਹਣਾ ਹੈ ਆ ਆਪਣੇ ਪਾਰਟੀ ਦੇ ਅਜੇ ਬਹਾਦਰ ਸੂਰਮੇ ਹੈ ਇਹਨਾਂ ਭਾਵੇਂ ਸਿਰ ਵੜ ਦਿਓ ਰਹਿਣਗੇ ਕਾਲੀ ਮੈਂ ਕਹਾਂ ਜੀ ਇਹਦੇ ਵਾਂਗੂ ਗद्दार ਨਹੀਂ ਹੈ ਹਰਮੀਤ ਵਰਗੇ ਜਿਹੜੇ ਲਾਲਚ ਪਿੱਛੇ ਆਪਣੀ ਮਾਂ ਪਾਰਟੀ ਨੂੰ ਸੁਰਾ ਮਾਰ ਸਕਦੇ ਹੈ ਅਜੇ ਘਟਿਆ ਬੰਦਿਆਂ ਨੂੰ ਤਾਂ ਮੈਂ ਹੈਰਾਨ ਹੈ ਕਿ ਆਦਾ ਤੱਕੇ ਨਾ ਬੂਟਾ ਪੈ ਗੀਆਂ ਨਹੀਂ ਹੈ ਜੇ ਹਲਕੇ ਆ ਤਾਂ ਮੈਨੂੰ ਲੱਗਦਾ ਇਹਦੀ ਅਖੀਰ ਲਈ ਸਿਆਸੀ ਮੌਤ ਹੈ ਕਿਉਂਕਿ ਇਹਦੇ ਬਾਅਦ ਇਹਨੂੰ ਕਿਸਨੇ ਨਹੀਂ ਵੋਟ ਪਾਣੀ